ਹਾਂ ਵੀ ਮਿੱਤਰੋ, ਅੱਜ ਖਵਾਉਨੇ ਆ ਸੋਨੂੰ ਗੁੜ ਖੋਪੇ ਵਾਲਾ। ਖੋਪਾ, ਸੌਂਫ, ਅਜਮੈਣ।
ਤਿਆਰ ਹੋ ਚੁੱਕੀ।
ਆ ਜਮਾ ਕੋਲੇ ਖੜ ਕੇ ਗੁੜ ਬਣਵਾਇਆ ਘੁਲਾੜੇ ਤੋਂ। ਆ ਦੇਖੋ ਕਿਵੇਂ ਬਣ ਰਿਹਾ ਹੈ। ਹੁਣ ਪਲਟਤਾ ਬਈ ਇਹਦੇ ਵਿੱਚ।
सौंफ डालेंगे, सौंफ।
ਤੇ ਇਹਦੇ 'ਚ ਆ ਪਾਉਣੇ ਆ ਸੌਂਫ।
सौंफ वाला गुड़।
ਪੂਰਾ ਗਰਮ ਅੱਗ ਵਰਗਾ ਜਾਣੀ ਦੀ ਉਬਲਦਾ, ਇਹਦੇ ਵਿੱਚ ਸੌਂਫ ਇੰਨੀ ਮਿਕਸ ਹੋ ਜੂ ਤੇ ਫਿਰ ਖਾਣ ਦਾ ਨਜ਼ਾਰਾ ਵੀ ਆਊ।
डाल दो, डाल दो।
ਤੇ ਆ ਅਜਮੈਣ, ਅਜਮੈਣ।
अजवाइन भी।
ਆ ਖੋਪਾ ਪਾ ਰਹੇ ਹਾਂ, ਇਹਨਾਂ ਦੀ ਖੋਪੇ ਦੀ ਗਿਰੀ, ਨਾਰੀਅਲ, ਤੇ ਫਿਰ ਖਾਣ ਦਾ ਜੋ ਨਜ਼ਾਰਾ ਆਏਗਾ, ਵਾਹ ਕਮਾਲ ਹੋਏਗਾ।
डाल दियो। वही डाल दो।
ਦੇਖੋ, ਉੱਪਰ ਇਹਦੇ ਸਾਰੇ ਛਿੜਕ ਰਹੇ ਆ।
ਖੋਪਾ, ਅਜਵਾਇਣ।
ਖੋਪਾ, ਅਜਮੈਣ, ਸੌਂਫ, ਹੋਰ ਜੋ ਕੁਛ ਮਰਜ਼ੀ ਆਪਾਂ ਪਾ ਸਕਦੇ ਹਾਂ, ਉਹ ਆਪਣੀ ਪਸੰਦ ਹੈ।
ਕਾਲੀ ਮਿਰਚ।
ਜਿਹੜਾ ਸਮਾਨ ਵੀ ਆਪਾਂ ਨੂੰ ਦਿਲ ਕਰੇ ਉਹ ਪਾਵਾ। ਦੇਖੋ, ਸੌਂਫ, ਅਜਮੈਣ, ਖੋਪਾ ਦੀਂਹਦਾ ਜਮਾ ਕੋਲ ਆ। ਹੁਣ ਇਹ ਇਸ ਤਰ੍ਹਾਂ ਖੁਰਚਣੇ ਨਾਲ ਮਿਕਸ ਕਰ ਰਿਹਾ ਹੈ। ਉਹ ਮਿਕਸ ਹੋ ਗਿਆ। ਹੁਣ ਇਹਨੂੰ ਇਸ ਤਰ੍ਹਾਂ ਕਰਕੇ ਇਕੱਠਾ ਕਰ ਰਿਹਾ ਜਾਂਦੀ, ਨਾਲੇ ਠਰ ਰਿਹਾ। ਠਰ ਗਿਆ, ਇਕੱਠਾ ਹੋ ਗਿਆ। ਹੁਣ ਆ ਇਹਦੇ ਚੋਂ ਚੱਕ ਚੱਕ ਕੇ ਇੱਥੇ ਰੱਖ ਰਹੇ ਆ, ਛੋਟਾ ਛੋਟਾ ਕਰਕੇ। ਜਾਣੀ ਦੀ ਜਿਵੇਂ ਇੱਧਰ ਆਪਣੇ ਪੰਜਾਬ 'ਚ ਪਹਿਲਾਂ ਕਹਿੰਦੇ ਭੇਲੀ, ਭੇਲੀ ਇਹ ਜਾਣੀ ਦੀ ਡਲੀਆਂ ਜਿਹੀਆਂ ਰਹਿੰਦੀਆਂ, ਇਹ ਇੱਕ ਲੱਡੂ ਜਿਹਾ ਛੋਟਾ ਜਿਹਾ, ਤੇ ਭੇਲੀ ਤਾਂ ਬਹੁਤ ਵੱਡੀ ਹੁੰਦੀ ਹੈ। ਗੁੜ ਦੀ ਭੇਲੀ ਕਹਿੰਦੇ ਪੰਜਾਬੀ 'ਚ। ਤੇ ਹੁਣ ਇਹ ਇੱਥੇ ਪਿਆ ਹੋ ਜੂ ਠੰਡਾ।
ਥੋੜਾ ਥੋੜਾ।
ਬਿਲਕੁਲ ਐ ਪੱਕ ਜੂ, ਵਧੀਆ ਬਣ ਜੂ।
ਚਲ ਬਸ ਮਾਨਕ।
ਹੁਣ ਇਹਨੂੰ ਇਕੱਠਾ ਕਰ ਲਿਆ ਤੇ ਠੰਡਾ ਹੋ ਗਿਆ, ਇਹਨੂੰ ਭਰ ਲਿਆ ਹੁਣ ਆਪਾਂ ਇੱਕ ਵੱਡੇ ਬੱਠਲ ਵਿੱਚ।
ਚੱਕੋ ਜੀ।
ਘੁਲਾੜਿਆਂ ਤੇ ਹੁੰਦੇ ਆ ਵੱਡੇ ਵੱਡੇ ਬੱਠਲ ਇਹ ਗੁੜ ਚਿਣ ਕੇ। ਵਾਹ ਕਮਾਲ ਗੁੜ ਹੈ ਤੇ ਖਾਣ ਦਾ ਨਜ਼ਾਰਾ ਹੀ ਵੱਖਰਾ ਹੋਊ ਤੇ ਮਜ਼ਾ ਹੀ ਵੱਖਰਾ ਹੋਊ।
ਕਰ ਲਈ ਲੋਡ ਜੱਟਾਂ ਨੇ, ਜੱਟਾਂ ਨੇ ਕਰ ਲਈ ਲੋਡ।
ਬੈਠੇ ਆਪਣੇ ਸਾਰੇ ਬਾਈ ਜਿਹੜੇ ਗੁੜ ਬਣਵਾਉਣ ਆਏ ਆ, ਸਪੈਸ਼ਲ ਬਣਵਾਇਆ ਗੁੜ ਇਹ ਘੁਲਾੜੇ ਤੇ।
ਉਹ ਬੜੇ
ਆਹ ਦੇਖੋ ਕਿੰਨਾ ਸੋਹਣਾ ਰੰਗ ਗੁੜ ਦਾ।
ਵਧੀਆ ਬਣਾਇਆ ਓ ਯਾਰ।
ਵਾਹ ਕਮਾਲ। ਤੇ ਲਓ ਜੀ, ਹੁਣ ਇਹ ਚ ਭਰ ਲਿਆ ਤੇ ਹੁਣ
और की बात है!
क्या ਬਾਤ ਹੈ ਯਾਰ!
ਬਹੁਤ ਅੱਛਾ ਗੁੜ ਹੈ ਯਾਰ।
ਬਹੁਤ ਅੱਛਾ ਗੁੜ ਹੈ, ਖੋਪਾ, ਇਹਦੇ ਵਿੱਚ ਘਣੇ ਹੀ ਸਵਾਦ ਹੈ।
ਕਾਲੀ ਮਿਰਚ।
ਕਾਲੀ ਮਿਰਚ, ਸੌਂਫ, ਅਜਮੈਣ, ਗੁਣਕਾਰੀ, ਬੇਹੱਦ ਗੁਣਕਾਰੀ। ਚਲੋ ਵੀ ਚੱਕੀਏ।
ਹਾਂ, ਲਓ ਜੀ, ਗੱਡੀ 'ਚ ਚਿਣ ਲਿਆ ਆਪਾਂ, ਗੱਡੀ 'ਚ ਚਿਣ ਰਹੇ ਹਾਂ ਬੱਠਲ ਭਰ ਭਰ ਕੇ ਇੱਥੋਂ। ਇਹ ਵੈਸੇ ਤੁਹਾਨੂੰ ਵੀਡੀਓ ਵਿਖਾਈ ਹੈ ਗੁੜ ਦੀ, ਗੁੜ ਦਾ ਰੰਗ।